ਵਾਲਮੀਕ ਸ਼ਕਤੀ ਅਮਰ ਹੈ, ਵਾਲਮੀਕ ਸ਼ਕਤੀ ਅਮਰ ਹੈ। ਬਾਬਾ ਬਕਾਲਾ ਐਸਡੀਓ ਮੁਰਦਾਬਾਦ, ਬਾਬਾ ਬਕਾਲਾ ਐਸਡੀਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀਆਂ ਜ਼ਮੀਨਾਂ ਦੇ ਨਜਾਇਜ਼ ਕਬਜ਼ਾ ਕਰਾਉਣਾ ਐਸਡੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਲਮੀਕ ਸ਼ਕਤੀ।
ਜੀ, ਕੀ ਨਾਂ ਜੀ ਆਪਣਾ?
ਜੀ ਸਰ ਜੀ, ਮੇਰਾ ਨਾਮ ਨਵਜੋਤ ਸਿੰਘ ਹੈ ਜੀ।
ਹਾਂਜੀ।
ਤੇ ਮੈਂ ਨਾ ਆਪਣੇ ਨਾਂ ਤੇ ਜਗ੍ਹਾ ਲਈ ਹੈ ਹਵੇਲੀਆਂ ਨੇ।
ਹਾਂਜੀ।
ਠੀਕ ਹੈ ਜੀ, ਇੰਤਕਾਲ ਮੇਰੇ ਨਾਂ ਤੇ ਆ, ਰਜਿਸਟਰੀ ਮੇਰੇ ਨਾਂ ਤੇ ਆ ਤੇ ਉਹ ਜਗ੍ਹਾ ਤੇ ਬਣਾਉਣ ਲਈ ਲੋਨ ਲਿਆ ਸੀ ਤੇ ਉਹ ਵੀ ਮੇਰੇ ਨਾਂ ਤੇ ਆ। ਤੇ ਮੇਰੇ ਬ੍ਰਦਰ ਨੇ ਪਤਾ ਨਹੀਂ ਕਿੱਦਾਂ ਜੀ ਆਪਣੇ ਨਾਂ ਤੇ ਮੀਟਰ ਲਵਾ ਲਿਆ ਜੇ, ਤੇ ਰਿਪੀਟ ਜਿਹੜਾ ਮੀਟਰ ਲਵਾਇਆ ਜੇ ਉਹਦੀ ਫਾਈਲ ਚੈੱਕ ਕੀਤੀ ਆ, ਉਹ 'ਚ ਰਜਿਸਟਰੀ ਮੇਰੇ ਨਾਂ ਤੇ ਆ ਤੇ ਆਧਾਰ ਕਾਰਡ ਉਹਦਾ ਲੱਗਾ ਜੀ ਬਦਾਦਪੁਰ ਦਾ, ਤੇ ਬਿਜਲੀ ਮਹਿਕਮੇ ਨੇ ਪਤਾ ਨਹੀਂ ਜੀ ਕਿੱਦਾਂ ਲਾ ਦਿੱਤਾ ਜੇ। ਤੇ ਹੁਣ ਸਰ ਜੀ ਉਹ ਜਗ੍ਹਾ ਨਹੀਂ ਛੱਡਦਾ ਪਿਆ ਤੇ ਮੈਨੂੰ ਜ- ਆਪਣੀਆਂ ਗੋਲੀਆਂ ਚਲਾਉਣ ਦੀਆਂ ਧਮਕੀਆਂ ਵੀ ਦਿੰਦਾ ਜੇ, ਤੇ ਮੇਰੇ ਕੋਲ ਵੀਡੀਓ ਵੀ ਹੈਗੀ ਜੇ। ਤੇ ਆਹ ਮੇਰਾ ਛੋਟਾ ਭਰਾ ਗਵਾਹ ਹੈਗਾ ਜੀ ਨਾਲ ਵੀ ਇਹ ਜਗ੍ਹਾ ਕਿੰਨੇ ਬਣਾਈ ਹੈ, ਕਿੰਨੇ ਲਈ ਹੈ, ਕਿੰਨੇ ਸਾਰਾ ਕੁਝ ਕੀਤਾ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਹੈਗਾ ਜੀ ਗੁਰਪ੍ਰੀਤ ਜੀ।
ਤੇ ਧਰਨਾ ਲਾਇਆ ਜੀ, ਕੀ ਮਸਲਾ ਵਾ?
ਇਹ ਮੀਟਰ ਦੇ ਕਰਕੇ ਲਾਇਆ ਜੀ, ਕਿਉਂਕਿ ਜ਼ਮੀਨ ਸਾਰੀ ਜੋ ਵੀ ਲਿਆ ਸਾਰਾ ਘਰ ਲਿਆ ਤੇ ਭਾਈ ਨੇ ਲਿਆ, ਪੈਸੇ ਸਾਰੇ ਇਹਨੇ ਦਿੱਤੇ ਭਾਈ ਨੇ, ਤੇ ਰਜਿਸਟਰੀ ਸਾਰੀ ਇਹਦੇ ਨਾਂ ਤੇ ਆ, ਤੇ ਜਿਹੜਾ ਬਾਕੀ ਮੀਟਰ ਲੱਗਾ ਵਾ ਉਹ ਉਹਨੇ ਆਪਣੇ ਨਾਂ ਤੇ ਲਵਾ ਲਿਆ ਵਾ। ਤੇ ਜਦੋਂ ਗੱਲ ਹੋਈ ਉਹ ਕਹਿੰਦਾ ਵੀ ਮੈਂ ਉਹਦੇ ਨਾਂ ਤੇ ਲਵਾਇਆ, ਕਿਉਂਕਿ ਅਸੀਂ ਬਾਹਰ ਹੀ ਉਦੋਂ। ਕਹਿੰਦਾ ਨਵਜੋਤ ਸਿੰਘ ਦੇ ਨਾਂ ਤੇ ਸਾਰਾ ਕੁਝ ਪ੍ਰੂਫ ਸਾਰੇ ਉਹਦੇ ਨਾਂ ਤੇ ਆ।
ਇਹ ਉਹ ਤੁਹਾਡਾ ਸਗਾ ਭਰਾ ਜੀ?
ਹਾਂਜੀ, ਮੇਰਾ ਸਗਾ ਭਰਾ।
ਉਹਦਾ ਕੀ ਨਾਮ ਆ?
ਉਹਦਾ ਨਾਂ ਗੁਰਿੰਦਰਜੀਤ ਸਿੰਘ ਹੈ ਜੀ। ਹਾਂਜੀ।
ਮੈਂ ਹਰਦੀਪ ਸਿੰਘ ਭੰਗਾਲੀ, ਚੇਅਰਮੈਨ ਭਗਵਾਨ ਵਾਲਮੀਕ ਸੰਘਰਸ਼ ਦਲ। ਅੱਜ ਬਿਜਲੀ ਬੋਰਡ ਦਫ਼ਤਰ ਬਾਬਾ ਬਕਾਲਾ ਵਿਖੇ ਅਸੀਂ ਪਹੁੰਚੇ ਹਾਂ, ਜਿੱਥੇ ਸਾਡੇ ਵੀਰ ਮਨਜੋਤ ਸਿੰਘ ਨੇ ਇੱਕ ਦਰਖਾਸਤ ਦਿੱਤੀ ਸੀ ਕਿ ਇਹਨਾਂ ਦੇ ਜਿਹੜਾ ਘਰ ਤੇ ਇਹਨਾਂ ਦੇ ਭਰਾ ਨੇ ਕਬਜ਼ਾ ਕਰ ਲਿਆ ਆ ਔਰ ਝੂਠੇ ਕਾਗਜ਼ ਬਣਾ ਕੇ ਇੱਕ ਬਿਜਲੀ ਦਾ ਮੀਟਰ ਲਾ ਲਿਆ ਹੈ। ਅਸੀਂ ਐਸਡੀਓ ਬਾਬਾ ਬਕਾਲਾ ਨੂੰ ਇੱਕ ਦਰਖਾਸਤ ਦਿੱਤੀ ਸੀ ਕਿ ਇਹਦੀ ਪੜਤਾਲ ਕਰਕੇ ਉਦੋਂ ਕਨੈਕਸ਼ਨ ਜਿਹੜਾ ਮੀਟਰ ਦਾ ਕੱਟਿਆ ਜਾਵੇ, ਪਰ ਐਸਡੀਓ ਨੇ ਪੜਤਾਲ ਕੀ ਕਰਨੀ ਸੀ, ਉਲਟਾ ਉਹਨੂੰ ਠੰਡੇ ਬਸਤੇ ਦੇ ਵਿੱਚ ਪਾ ਕੇ ਗੱਲ ਨੂੰ ਟਾਲ ਮਟੋਲ ਕਰ ਰਿਹਾ ਹੈ। ਦੇਖੋ, ਰਜਿਸਟਰੀ ਇਹਦੇ ਨਾਂ ਤੇ ਆ ਔਰ ਭਰਾ ਨੇ ਆਪਣਾ ਆਧਾਰ ਕਾਰਡ ਲਾ ਕੇ ਤੇ ਉੱਥੇ ਮੀਟਰ ਲਾ ਦਿੱਤਾ, ਜਦ ਕਿ ਕਾਨੂੰਨ ਮੁਤਾਬਕ ਇਹ ਹੁੰਦਾ ਕਿ ਜਿਹਦੇ ਨਾਂ ਤੇ ਰਜਿਸਟਰੀ ਆ ਉਹਦੇ ਆਧਾਰ ਕਾਰਡ ਲੱਗੇ ਤੇ ਉਹਦੇ ਪ੍ਰੂਫ ਲੱਗਣ ਤੇ ਸਾਰਾ ਫਿਰ ਮੀਟਰ ਲੱਗਦਾ ਹੈ। ਅੱਜ ਅਸੀਂ ਇੱਥੇ ਜਦੋਂ ਦੁਬਾਰਾ ਆਏ ਆ ਤੇ ਐਸਡੀਓ ਸਾਹਿਬ ਆਪਣਾ ਦਫ਼ਤਰ ਛੱਡ ਕੇ ਬਾਹਰ ਚਲੇ ਗਏ ਨੇ ਤੇ ਬਹਾਨਾ ਲਾ ਰਹੇ ਕਿ ਮੀਟਿੰਗ ਵਿੱਚ ਨੇ। ਹੁਣ ਇੱਥੇ ਜੋ ਧਰਨਾ ਲੱਗਾ ਸੀ, ਹੁਣ ਪ੍ਰਸ਼ਾਸਨ ਵੱਲੋਂ ਸਾਡੀ ਐਕਸੀਅਨ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਕਿ ਮੇਲਾ ਦਾ ਸਾਡਾ ਭੁਗਤਾ ਲੈਣ ਦਿਓ, ਕਿਉਂਕਿ ਸਾਰੇ ਮੁਲਾਜ਼ਮਾਂ ਡਿਊਟੀਆਂ ਉੱਥੇ ਲੱਗੀਆਂ ਨੇ। ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਜੇ ਪਰ ਪੀੜਤ ਪਰਿਵਾਰ ਨੂੰ ਇਨਸਾਫ ਨਾ ਮਿਲਿਆ ਤੇ ਦੁਬਾਰਾ ਇਹਦਾ ਪਲਾਨ ਤਿਆਰ ਕੀਤਾ ਜਾਊਗਾ ਔਰ ਬਿਆਸ ਪੁਲ ਜਿਹੜਾ ਜਾਮ ਕੀਤਾ ਜਾਵੇਗਾ, ਔਰ ਉੱਥੇ ਜੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਆ ਤਾਂ ਉਹਦੀ ਜ਼ਿੰਮੇਵਾਰੀ ਜਿਹੜੀ ਆ ਬਿਜਲੀ ਬੋਰਡ ਦੀ ਔਰ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਾਹਿਬ ਸਿੰਘ, ਪਿੰਡ ਨੌਸ਼ਹਿਰਾ, ਭਗਵਾਨ ਵਾਲਮੀਕ ਦਲ ਤੋਂ ਪੰਜਾਬ ਪ੍ਰਧਾਨ, ਸਾਡੇ ਕੌਮੀ ਚੇਅਰਮੈਨ ਹਰਦੀਪ ਸਿੰਘ ਭੰਗਾਲੀ ਜੀ, ਜੋ ਜੀ ਅੱਜ ਅਹ, ਆਪਣੇ ਧਰਨਾ ਲਗਾਇਆ ਗਿਆ ਵਾ ਐਸਡੀਓ ਦਫ਼ਤਰ, ਉਹਦੇ ਸਬੰਧ ਦੇ ਵਿੱਚ ਇਹ ਹੈ ਕਿ ਨਵਜੋਤ ਸਿੰਘ ਵੀਰ ਆ, ਇਹਦੇ ਭਰਾ ਨੇ ਰਲੀ ਭੁਗਤ ਬਿਜਲੀ ਬੋਰਡ ਨਾਲ ਕਰਕੇ ਐਸਡੀਓ ਨਾਲ ਤੇ ਜਿਹੜਾ ਆ ਇੱਕ ਮੀਟਰ ਜਿਹੜਾ ਆਪਣੇ ਨਾਂ ਤੇ ਲਗਵਾ ਲਿਆ, ਰਜਿਸਟਰੀ ਇਹਦੀ, ਇੰਤਕਾਲ ਇਹਦੀ, ਸਾਰਾ ਕੁਝ ਇਹਦਾ ਆ, ਤੇ ਅੱਜ ਮਿਲੀ ਭੁਗਤ ਦੇ ਨਾਲ ਜਿਹੜਾ ਆ ਇਹਦੇ ਤੇ ਵਿਚਾਰੇ ਨੂੰ ਘਰੋਂ ਬਾਹਰ ਕੀਤਾ ਗਿਆ। ਉਸ ਸਬੰਧ ਦੇ ਵਿੱਚ ਮੈਂ ਪੁਲਿਸ ਪ੍ਰਸ਼ਾਸਨ ਨੂੰ, ਡੀਸੀ ਨੂੰ, ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਆ ਕਿ ਜੇ ਅਗਰ ਸਾਡੀ ਅੱਜ ਕੋਈ ਸੁਣਵਾਈ ਨਹੀਂ ਕਰਦੇ, ਅਗਲੇ ਜਿਹੜੇ ਆ ਰੱਖੜ ਪੁੰਨਿਆਂ ਦੀ ਮੇਲੇ ਤੋਂ ਬਾਅਦ ਅਸੀਂ ਉਹਦੇ ਸਬੰਧ ਦੇ ਵਿੱਚ ਬਿਆਸ ਪੁਲ ਜਿਹੜਾ ਆ ਆਉਂਦੀ ਕਰਕੇ ਆਪਣੇ ਅ, ਜਥੇਬੰਦੀਆਂ ਨਾਲ ਵਿਚਾਰ ਤੇ ਤਿੱਖੇ ਤੋਂ ਤਿੱਖਾ ਸੰਘਰਸ਼ ਕਰਾਂਗੇ ਜੀ। ਜੋ
ਆਪਾਂ ਘੱਟੋ ਘੱਟ ਪੰਦਰਾਂ ਤਰੀਕ ਤੱਕ
ਨਹੀਂ ਭਾਜੀ, ਉਹਦੇ ਪੰਦਰਾਂ ਅਗਸਤ ਗਾੜੀ
ਜ਼ਿਆਦਾ ਟਾਈਮ ਭਾਜੀ, ਪੰਦਰਾਂ
ਚੌਦਾਂ ਤਰੀਕ ਨੂੰ ਭਾਜੀ ਉਹ ਲੈਂਡ ਵਾਲੀ ਕੋਰਟ ਚੋਂ ਸਟੇ, ਉਹ ਤੋਂ ਪਹਿਲਾਂ ਸਾਡਾ
ਦੇਖੋ, ਇੱਕ ਮਿੰਟ ਗੱਲ ਸੁਣੋ, ਜਿਹੜਾ ਕੋਰਟ ਦਾ ਸਟੇ ਹੈ ਨਾ, ਤੁਸੀਂ ਵਕੀਲ ਖੜਾ ਕਰੋ, ਤੁਸੀਂ ਆਪਣਾ
ਉਹਦੇ ਭਾਜੀ ਕਰਾਂਗੇ, ਪਰ ਜਦੋਂ ਇਹਨਾਂ ਕੋਲ ਕੋਈ ਐਵੀਡੈਂਸ ਨਹੀਂ ਹੋਊਗਾ।
ਕੋਰਟ ਦਾ ਮੈਟਰ ਤੁਹਾਡੇ ਨਾਲ ਨਾ ਤੇ ਧਰਨੇ 'ਚ ਕੋਰਟ ਦਾ ਕੋਈ ਮਤਲਬ ਹੋਣਾ, ਨਾ ਕੋਈ ਮੀਟਰ ਦੇ ਵਿੱਚ ਹੋਣਾ, ਠੀਕ ਹੈ ਨਾ?
ਕੋਈ ਸੰਬੰਧ ਨਹੀਂ ਕਰਦਾ।
ਤੁਸੀਂ ਕੋਰਟ ਦੇ ਵਿੱਚ ਜੋ ਪੈਰਵਾਈ ਕਰਨੀ ਹੈ ਨਾ, ਉਹ ਤੁਹਾਨੂੰ ਕਰਨੀ ਪੈਣੀ ਹੈ। ਉਹ ਭਾਵੇਂ ਚੌਦਾਂ ਤਰੀਕ ਆ ਗਈ ਆ, ਭਾਵੇਂ ਅਠਾਰਾਂ ਆ ਜਾਂਦੀ ਜਾਂ ਬਾਰਾਂ ਵੀ ਆ ਜਾਂਦੀ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ।
ਸਰ, ਮੈਂ ਤੁਹਾਡੀ ਕਰੀ ਮੈਂ ਐਸਡੀਓ ਸਾਹਿਬ ਨੂੰ ਇਹ ਗੱਲ ਪੁੱਛਦਾ, ਇੰਤਕਾਲ ਕਿਸੇ ਦੇ ਨਾਂ ਤੇ ਆ, ਰਜਿਸਟਰੀ ਕਿਸੇ ਦੇ ਨਾਂ ਤੇ ਆ, ਆਧਾਰ ਕਾਰਡ ਕਿਸੇ ਦਾ ਆ, ਕਿਸੇ ਪਿੰਡ ਦਾ ਆ, ਤੇ ਵੈਰੀਫਾਈ ਤਾਂ ਕੀਤੀਆਂ ਇਹਨਾਂ ਨੇ।
ਪਰ ਜਿਹੜੀ ਪੰਦਰਾਂ ਅਗਸਤ ਹੈ ਨਾ, ਇਹ ਚੀਜ਼ਾਂ ਵੈਰੀਫਾਈ ਕਰਨ ਵਾਲੀਆਂ। ਦੇਖੋ ਦੇਖੋ, ਇਹ ਤੁਸੀਂ ਕਹਿ ਦਿੱਤਾ, ਉਹਨਾਂ ਨੇ ਵੈਰੀਫਾਈ ਕਰਕੇ ਉਸ ਤੋਂ ਬਾਅਦ ਅਗਲੀ ਕਾਰਵਾਈ ਕਰਨ ਵਾਸਤੇ
ਸਾਨੂੰ ਵਿਸ਼ਵਾਸਨ ਦੇਣ।
ਸਰਦਾਰ ਨਵਜੋਤ ਸਿੰਘ ਨੇ ਥੋੜ੍ਹੇ ਦਿਨ ਪਹਿਲਾਂ ਮੈਨੂੰ ਇੱਕ ਐਪਲੀਕੇਸ਼ਨ ਦਿੱਤੀ ਸੀਗੀ। ਉਹਨਾਂ ਦੀ ਰਿਪਰੈਜ਼ੈਂਟੇਸ਼ਨ ਇਹ ਸੀਗੀ ਕਿ ਉਹ ਅ, ਜਿਹੜਾ ਉਹਨਾਂ ਦੀ ਜਗ੍ਹਾ ਹੈ, ਉਹ ਮਲਕੀਅਤ ਉਹਨਾਂ ਦੀ ਹੈ, ਪਰ ਉਹਦੇ ਵਿੱਚ ਮੀਟਰ ਜਿਹੜਾ ਹੈ ਉਹਨਾਂ ਦੇ ਬ੍ਰਦਰ ਦਾ ਬ੍ਰਦਰ ਦੇ ਨਾਮ ਤੇ ਲੱਗਾ ਹੋਇਆ ਹੈ। ਤਾਂ ਮੈਂ ਉਹਨਾਂ ਦੀ ਫਾਈਲ ਕਢਵਾ ਲਈ ਸੀਗੀ, ਬਟ ਰੱਖੜ ਪੁੰਨਿਆ ਦੇ ਮੇਲੇ ਦੇ ਕਰਕੇ ਅਸੀਂ ਬਹੁਤ ਜ਼ਿਆਦਾ ਰੁਝੇਵੇਂ ਦੇ ਵਿੱਚ ਹੈ ਔਰ ਮੈਂ ਉਹਨਾਂ ਨੂੰ ਦੋ ਤਿੰਨ ਵਾਰੀ ਕਿਹਾ ਸੀਗਾ ਵੀ ਤੁਸੀਂ ਜ਼ਿਆਦਾ ਇੱਧਰ ਉੱਧਰ ਨਾ ਜਾਓ ਤੇ ਗਿਆਰਾਂ ਤਰੀਕ ਨੂੰ, ਦਸ ਨੂੰ ਸਾਡਾ ਮੇਲਾ ਸਮਾਪਤ ਹੋਏ ਨਾ, ਗਿਆਰਾਂ ਤਰੀਕ ਨੂੰ ਮੇਰੇ ਕੋਲ ਤੁਸੀਂ ਆ ਜਿਓ। ਐਜ਼ ਪਰ ਰੂਲਸ ਜੋ ਕੁਝ ਹੋਏਗਾ, ਮੈਂ ਆਪਣੇ ਸਾਰੇ ਸਰਕੂਲਰਸ ਪੁਰਾਣੇ ਕੱਢ ਲਾਂਗਾ, ਕਿਉਂਕਿ ਮੇਰੇ ਸਮੇਂ ਤੋਂ ਪਹਿਲਾਂ ਦਾ ਲੱਗਾ ਹੋਇਆ। ਫਿਰ ਵੀ ਜੋ ਕੋਈ ਰੂਲਸ ਹੋਣਗੇ, ਉਹਦੇ ਅਕੋਰਡਿੰਗ ਅਸੀਂ ਵੇਖ ਕੇ ਤੇ ਅਸੀਂ ਤੁਹਾਡੀ ਜੋ ਵੀ ਬਣਦੀ ਹੈਲਪ ਹੋਏਗੀ, ਉਹ ਕਰਾਂਗੇ। ਪਰ ਇਹ ਮੇਰੇ ਕਹਿਣ ਤੇ ਨਹੀਂ ਲੱਗੇ। ਇਹਨਾਂ ਨੇ ਕਿਹਾ ਜੀ, ਜੇ ਛੇ ਤਰੀਕ ਤੱਕ ਤੁਸੀਂ ਸਾਡਾ ਹੱਲ ਨਹੀਂ ਕਰਦੇ ਤੇ ਅਸੀਂ ਸੱਤ ਨੂੰ ਧਰਨਾ ਲਾਵਾਂਗੇ, ਜੋ ਕਿ ਮੇਰੇ ਵਾਸਤੇ ਇੰਪੋਸੀਬਲ ਸੀਗਾ ਕਿ ਸਾਰਾ ਹੀ ਪ੍ਰਸ਼ਾਸਨ, ਜ਼ਿਲ੍ਹੇ ਦਾ ਪ੍ਰਸ਼ਾਸਨ ਸਾਰਾ ਉਹ ਰੱਖੜ ਪੁੰਨਿਆ ਦੇ ਮੇਲੇ ਦੇ ਵਿੱਚ ਲੱਗਾ ਹੋਇਆ, ਸਾਡਾ ਰੁਝੇਵਾਂ ਉਧਰ ਹੈ। ਮੈਂ ਉਹਨਾਂ ਨੂੰ ਬੜੇ ਰਿਕੁਐਸਟ ਰਿਸਪੈਕਟਫੁਲੀ ਕਿਹਾ ਸੀਗਾ ਕਿ ਤੁਸੀਂ ਪਲੀਜ਼ ਗਿਆਰਾਂ ਨੂੰ ਆ ਜਿਓ ਤੇ ਮੈਂ ਕਰਾਂਗਾ। ਉਸ ਤੋਂ ਬਾਅਦ ਵਿੱਚ ਕੱਲ੍ਹ ਮੇਰੇ ਕੋਲ ਆਏ ਸੀਗੇ। ਮੈਨੂੰ ਮਿਲਣ ਤੋਂ ਬਾਅਦ ਵਿੱਚ ਮੇਰੇ ਐਕਸੀਅਨ ਸਾਹਿਬ ਨੂੰ ਮਿਲੇ। ਐਕਸੀਅਨ ਸਾਹਿਬ ਨੇ ਇਸ ਅ, ਕੰਮ ਦੀ ਨਜ਼ਾਕਤ ਨੂੰ ਵੇਖਦਿਆਂ ਹੋਇਆਂ ਤਿੰਨ ਮੈਂਬਰੀ ਕਮੇਟੀ ਬਿਠਾ ਦਿੱਤੀ ਹੈ। ਉਹ ਤਿੰਨ ਮੈਂਬਰੀ ਕਮੇਟੀ ਦਾ ਜੋ ਫੈਸਲਾ ਹੋਏਗਾ, ਉਹਦੇ ਅਕੋਰਡਿੰਗ ਹੀ ਹੁਣ ਇਹਨਾਂ ਦਾ ਹੋਏਗਾ, ਹੁਣ ਮੇਰੇ ਹੱਥ ਨਹੀਂ ਹੈਗੀ।
ਲੱਗਦਾ ਐਸਡੀਓ ਸਾਹਿਬ ਬਿਨਾਂ ਰਜਿਸਟਰੀ ਤੋਂ ਇਸ ਤਰ੍ਹਾਂ ਮੀਟਰ ਲੱਗ
ਹਾਂਜੀ ਹਾਂਜੀ ਇਹ ਇਹਦੇ ਵਿੱਚ ਕੋਈ ਮੈਂ ਇਹ ਨਹੀਂ ਕਹਿ ਸਕਦਾ ਇਦਾਂ ਨਹੀਂ, ਐਸਾ ਚ ਕੁਝ ਨਹੀਂ ਹੈਗਾ। ਇਹ ਟਾਈਮ ਟੂ ਟਾਈਮ ਜਿਹੜੇ ਆ ਉਹ ਸਾਡੇ ਸਰਕੂਲਰ ਜਿਹੜੇ ਆ, ਉਹ ਅਮੈਂਡਮੈਂਟ ਹੁੰਦੀ ਰਹਿੰਦੀ ਆ। ਮੈਂ ਦੇਖ ਲਾਂਗਾ। ਇਹ ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਨਵੀਂ ਅਮੈਂਡਮੈਂਟ ਆਈ ਸੀ। ਉਸ ਤੋਂ ਪਹਿਲਾਂ ਇੱਕ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਸਰਕੂਲਰ ਆਇਆ ਸੀ, ਉਹਦੇ ਅਕੋਰਡਿੰਗ ਜੋ ਵੀ ਹੋਇਆ ਹੋਏਗਾ, ਜੇ ਦੇਖਾਂਗੇ, ਜੇ ਗਲਤ ਲੱਗਾ ਹੋਏਗਾ ਤੇ ਅਸੀਂ ਜ਼ਰੂਰ ਉਤਾਰ ਇਹ ਦੋ ਹਜ਼ਾਰ ਅਠਾਰਾਂ ਚ I think ਲੱਗਾ ਇਹਨਾਂ ਦਾ, ਅਠਾਰਾਂ ਚ।
ਕਿੰਨੇ ਸਾਲ ਪਹਿਲਾਂ ਦਾ ਮੀਟਰ ਹੈ ਜੀ?
ਗਿਆਰਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਉੱਨੀ।
ਦੋ ਹਜ਼ਾਰ ਉੱਨੀ ਚ ਲੱਗਾ ਹੈ ਜੀ। ਦੋ ਹਜ਼ਾਰ ਇੱਕ ਸਰਕੂਲਰ ਦੋ ਹਜ਼ਾਰ ਸੋਲਾਂ ਚ ਆਇਆ ਸੀਗਾ, ਪੰਜ ਬਟਾ ਸੋਲਾਂ ਸਰਕੂਲਰ ਦਾ ਨੰਬਰ ਹੈ। ਉਸ ਤੋਂ ਬਾਅਦ ਵਿੱਚ ਸਰਕੂਲਰ ਨੰਬਰ ਇੱਕ ਬਟਾ ਪੱਚੀ ਸੀਗਾ, ਉਹਦੇ ਵਿੱਚ ਵੱਖਰੀਆਂ ਅਮੈਂਡਮੈਂਟਸ ਨੇ। ਟਾਈਮ ਟੂ ਟਾਈਮ ਚੇਂਜ ਹੁੰਦੀਆਂ ਰਹਿੰਦੀਆਂ, ਦੇਖ ਲਾਂਗੇ।
ਦਵਾਇਆ ਸਰ?
ਮੈਂ ਇਹਨਾਂ ਨੂੰ ਆਪਣੇ ਵੱਲੋਂ ਆਸ਼ਵਾਸਨ ਦਿਵਾਉਣਾ ਹੈ ਕਿ ਮੈਂ ਤਾਂ ਅੱਗੇ ਵੀ ਰਿਕੁਐਸਟ ਕੀਤੀ ਸੀਗੀ ਕਿ ਤੁਸੀਂ ਅ, ਗਿਆਰਾਂ ਤਰੀਕ ਨੂੰ ਮੈਂ ਕਿਹਾ ਸੀਗਾ, ਲੇਕਿਨ ਉਹ ਮੇਰੇ ਕਹਿਣ ਤੇ ਹੁਣ ਇਹ ਰੁਕੇ ਨਹੀਂ ਗਏ, ਐਕਸੀਅਨ ਸਾਹਿਬ ਕੋਲ ਚਲੇ ਗਏ। ਐਕਸੀਅਨ ਸਾਹਿਬ ਨੇ ਨਵੀਂ ਇੱਕ ਕਮੇਟੀ ਬਿਠਾ ਦਿੱਤੀ ਹੈ। ਉਸ ਤੋਂ ਬਾਅਦ ਡੀਐਸਪੀ ਸਾਹਿਬ ਤੁਹਾਡੇ ਸਾਹਮਣੇ ਆਏ ਸੀਗੇ, ਉਹਨਾਂ ਨੇ ਪੰਦਰਾਂ ਅਗਸਤ ਦਾ ਟਾਈਮ ਦਿੱਤਾ। ਮੀਨ ਵਾਈਲ ਜੇ ਕੋਈ ਕਮੇਟੀ ਫੈਸਲਾ ਕਰ ਦੇਗੀ ਤੇ ਵੈਲ ਐਂਡ ਗੁੱਡ, ਨਹੀਂ ਹੋਏਗਾ ਤੇ ਸੋਲਾਂ ਤੋਂ ਬਾਅਦ ਵਿੱਚ ਅਸੀਂ ਆਪਣੀ ਇਨਵੋਲਵਮੈਂਟ ਕਰਕੇ ਇਹਨਾਂ ਦਾ ਮਸਲਾ ਹੱਲ ਕਰ ਦਾਂਗੇ।
ਐਸਡੀਓ ਸਾਹਿਬ ਪਹੁੰਚੇ ਮੌਕੇ।
ਅੱਜ ਐਸਡੀਓ ਸਾਹਿਬ ਔਰ ਡਿਪਟੀ ਸਾਹਿਬ ਦੋਵੇਂ ਆਏ ਸੀ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜੋ ਮੰਤ- ਮਨਜੋਤ ਸਿੰਘ ਨੇ ਦਰਖਾਸਤ ਦਿੱਤੀ ਆ, ਉਹ 'ਤੇ ਜਿਹੜੀ ਐਕਸੀਅਨ ਸਾਹਿਬ ਵੱਲੋਂ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਆ, ਉਹ ਜੋ ਵੀ ਡਿਸੀਜਨ ਲਵੇਗੀ ਉਹਦੇ ਤਹਿਤ ਹੀ ਇਹ ਕੰਮ ਕੀਤਾ ਜਾਊਗਾ। ਬਾਈ ਦੇ ਵੇ ਪ੍ਰਸ਼ਾਸਨ ਕਿਤੇ ਨਾ ਕਿਤੇ ਕੁਤਾਹੀ ਵਰਤਦਾ ਆ। ਬਿਜਲੀ ਮਹਿਕਮਾ ਜੇ ਉਹ ਕੰਮ ਸਹੀ ਤਰੀਕੇ ਨਾਲ ਨਹੀਂ ਕਰਦਾ ਤਾਂ ਮਜਬੂਰਨ ਸਾਨੂੰ ਅਠਾਰਾਂ ਤਰੀਕ ਨੂੰ ਬਿਆਸ ਵਾਲਾ ਪੁਲ ਜਾਮ ਕਰਨਾ ਪਵੇਗਾ, ਕਿਉਂਕਿ ਹੁਣ ਅਸੀਂ ਇਹਨਾਂ ਦੇ ਲਾਰੇ ਬੁੱਤਿਆਂ 'ਚ ਨਹੀਂ ਰਹਿਣਾ। ਹੁਣ ਇੱਕ ਚੀਜ਼ ਅਸੀਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਜੇ ਸਾਨੂੰ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ, ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣਾ ਪਿਆ, ਤਾਂ ਫਿਰ ਅਸੀਂ ਇੱਕੋ ਇੱਕ ਕੰਮ ਕਿ ਜਿੱਥੇ ਦੋਸ਼ੀ ਨੂੰ ਪਾਰਟੀ ਬਣਾਇਆ, ਉੱਥੇ ਮਹਿਕਮੇ ਨੂੰ ਵੀ ਪਾਰਟੀ ਬਣਾਵਾਂਗੇ।